ਦੇਖੋ ਇਹ ਅੱਜ ਜਿਹੜਾ ਹੈਗਾ ਇਹ ਸੰਗਤ ਆਪਣੇ ਕੋਲ ਜਿੰਨੇ ਆਈ ਆ ਦੇਖੋ ਜਿਸ ਤਰ੍ਹਾਂ ਦਾ ਮੌਸਮ ਹੈ ਠੱਡਾ ਮਾਰਦਾ ਘੱਟ ਹੈ ਇਹ ਸਭ ਗੁਰੂ ਦੀ ਜਿਹੜੀ ਹੈਗੀ ਆ ਕਿਰਪਾ ਹੈਗੀ ਆ ਔਰ ਤੁਸੀਂ ਆਨੰਦਪੁਰ ਸਾਹਿਬ ਚ ਦੇਖੋਗੇ ਲੱਖਾਂ ਲੋਕ ਆਣਗੇ ਦੇਸ਼ ਵਿਦੇਸ਼ ਤੋਂ ਅੰਬੈਸਡਰਸ ਆਣਗੇ ਸਾਰੇ ਮੁੱਖ ਮੰਤਰੀ ਆਣਗੇ ਔਰ ਸਾਡੇ ਰਾਸ਼ਟਰਪਤੀ ਔਰ ਪ੍ਰਾਈਮ ਮਿੰისტਰ ਸਾਰੇ ਆਣਗੇ ਸਾਰੇ ਜਿੰਨੇ ਵੀ ਧਰਮਗੁਰੂ ਆਣਗੇ ਸਾਰੇ ਧਰਮਾਂ ਦੇ ਆਣਗੇ ਸੋ ਬਹੁਤ ਉਹਦੇ ਬਾਰੇ ਵਿਚਾਰ ਵਕਾਂਦਰਾ ਵੀ ਕੀਤਾ ਜਾਏਗਾ ਸੋ ਇਹ ਸਾਰਾ ਜਿਹੜਾ ਹੈਗਾ ਅਸੀਂ ਜਿਹੜਾ ਹੁਣ ਸਮਾਗਮ ਸ਼ੁਰੂ ਹੋ ਚੁੱਕਿਆ ਹੈ ਦਿੱਲੀ ਤੋਂ ਅਸੀਸ ਗੰਜ ਗੁਰਦੁਆਰਾ ਸਾਹਿਬ ਤੋਂ ਤੇ ਸੰਗਤਾਂ ਚੱਲੇ ਪਾਰ ਪਾਣ ਗਿਆ ਜੀ ਹੁਣ ਕਸ਼ਮੀਰ ਤੋਂ ਸਾਰੀ ਦੁਨੀਆ ਦੇ ਵਿੱਚੋਂ ਸੰਗਤ ਚੱਲ ਪਈ ਹੋਈ ਆ ਤੇ ਸਾਰੇ ਜਿਹੜੇ ਹੈਗੇ ਆ 22 ਤਰੀਕ ਨੂੰ ਅਨੰਦਪੁਰ ਸਾਹਿਬ ਦੇ ਕਿੱਥੇ ਹੋਣਗੇ ਤੇ ਫਿਰ ਬਾਕੀ ਹੋਰ ਪੰਜਾਬ ਵਿੱਚ ਕਿਹੜੇ ਕਿਹੜੇ ਜਗ੍ਹਾ ਤੇ ਸਮਾਗਮ ਹੋਣਗੇ ਦੇਖੋ ਪੰਜਾਬ ਵਿੱਚ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ ਸਾਡੇ ਪਟਿਆਲੇ ਦੇ ਵਿੱਚ ਮੇਰੀ ਕੋਸ਼ਿਸ਼ ਚ ਅਸੀਂ ਚਾਰ ਜਗ੍ਹਾ ਚਰਨਛੋਪ ਪ੍ਰਾਪਤ ਆ ਆਪਣੇ ਗੁਰਦੁਆਰਾ ਸਾਹਿਬ ਹੈ ਜੀ ਕਾਇ ਮੋਤੀਬਾਰ ਸਾਹਿਬ ਹੈ ਗੁਰਦੁਆਰਾ ਨੋਖਵਾਰ ਸਾਹਿਬ ਵਿੱਚ ਗੁਰੂ ਸਾਹਿਬ ਦੇ ਚਰਨ ਪਏ ਆ ਬਹੁਤ ਸਾਰੀਆਂ ਜਗ੍ਹਾ ਹੈਗੀਆਂ ਪਟਿਆਲੇ ਤਾਂ ਕੋ ਲੈ ਕੇ ਬਾਬਾ ਬਕਾਲਾ ਤੋਂ ਲੈ ਕੇ ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਜਾਂ ਜਿੱਥੇ ਉਹਨਾਂ ਦੇ ਚਰਨ ਪਏ ਆ ਤੇ ਉਹ ਸਾਰੀਆਂ ਜਗ੍ਹਾ ਤੋਂ ਸੰਗਤਾਂ ਚੱਲਣ ਗਿਆ ਉਹ ਸਾਰੇ ਪੰਜਾਬ ਤੋਂ ਚੱਲਣ ਗਿਆ ਹਰ ਪਿੰਡ 'ਚੋਂ ਹਰ ਸ਼ਹਿਰ 'ਚੋਂ ਪੰਜਾਬ ਦੇ ਔਰ ਹਰਿਆਣੇ ਦੇ ਵਿੱਚੋਂ ਵੀ ਜਿਹੜਾ ਨੌਰਥ ਇੰਡੀਆ ਤੋਂ ਖਾਸ ਕਰਕੇ ਬਟ ਸਾਰੇ ਦੁਨੀਆ ਦੇ ਦੁਨੀਆ ਦੇ ਵੀ ਹਰ ਸ਼ਹਿਰ ਤੋਂ ਜਿਹੜੀ ਸੰਗਤ ਹੈ ਉਹ ਚੱਲੇ ਪਾਰ ਜੀ ਥੈਂਕ ਯੂ ਜੀ